ਉਹਨਾਂ ਨੇ ਵੀ ਘਟਨਾ ਹੋਊਗੀ ਜੇ ਅੱਜ ਨਾ ਖੜੇ ਫਿਰ ਕੁਝ ਵੀ ਨਹੀਂ ਹੋਣਾ। ਖੜ ਜਾਓ ਮਾੜਾ ਮੋਟਾ, ਤੁਹਾਡੀ ਇਨਸਾਨੀਅਤ ਕੋਈ ਹੈਗੀ ਆ ਮਾੜੀ ਮੋਟੀ? ਕੋਈ ਹੈਗਾ ਗੱਲ ਮਾੜੀ ਮੋਟੀ ਕਦਰ ਇੱਥੇ?
ਹੁਣ ਯਾਰ ਘੰਟਾ ਹੋ ਗਿਆ ਡੈਡ ਬੋਡੀ ਮੈਨੂੰ, ਪੂਰਾ ਘੰਟਾ ਹੋ ਗਿਆ ਨਾ।
ਸਵਾ ਅੱਠ ਵਜੇ ਦਾ ਕਾਂਡ ਹੈ ਜੀ, ਸਾਢੇ ਨੌਂ ਤੋਂ ਉੱਤੇ ਹੋ ਗਿਆ।
ਇੱਕ ਘੰਟਾ ਹੋ ਗਿਆ ਡੈਡ ਬੋਡੀ ਪਈ ਨੂੰ।
ਕੋਈ ਕਾਰਵਾਈ, ਕੋਈ ਬੋਡੀ ਦਾ
ਪਤਾ ਤਾਂ ਲੱਗੇ ਤੁਸੀਂ ਕੀਤਾ ਕੀ ਆ, ਤੁਸੀਂ ਡੈਡ ਬੋਡੀ ਕਿਉਂ ਨਹੀਂ ਚੱਕ ਰਹੇ ਉੱਥੋਂ? ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਕਰ ਕੀ ਰਹੇ ਆ। ਇੱਕ ਘੰਟਾ ਹੋ ਗਿਆ। ਅਸੀਂ ਜਨੇਤਪੁਰੇ ਤੋਂ ਚੱਲ ਕੇ ਆ ਗਏ ਹਾਂ ਪੰਦਰਾਂ ਕਿਲੋਮੀਟਰ ਤੋਂ। ਸਾਨੂੰ ਕਿਸੇ ਨੇ ਫੋਨ ਲਾਇਆ ਤੀਜੇ ਬੰਦੇ ਨੇ। ਕਮਾਲ ਆਈ ਯਾਰ।
ਇਹ ਸਭ ਕੀ ਗੱਲ ਹੋ ਗਈ ਸੀਗੀ ਜੀ ਤੁਹਾਨੂੰ ਫੋਨ ਕੇ? ਪਿੰਡ ਦੀ ਆਪਣੀ ਲੜਕੀ?
ਵੀਰੇ, ਪਿੰਡ ਦੀ ਲੜਕੀ ਆ, ਸਾਡੀ ਭਰਜਾਈ ਲੱਗਦੀ ਆ।
ਅੱਛਾ ਜੀ।
ਇੱਥੇ ਦੁਕਾਨ ਕਰਦੇ ਆ ਉਹ ਦੋਨੇ ਹੈਂਡੀਕੈਪ ਆ ਵਿਚਾਰੇ, ਦੋ ਛੋਟੀਆਂ ਛੋਟੀਆਂ ਉਹਦੇ ਬੱਚੀਆਂ।
ਮੁੰਡੇ ਦੇ ਵੀ ਸੱਟ ਲੱਗੀ ਸੀ, ਉਹਨਾਂ ਵੀ ਦੇਖ ਕੇ।
ਹਾਂਜੀ, ਤੇ ਹੁਣ ਮਸਲਾ ਇਹ ਆ ਵੀ ਆ ਟਰਾਲੇ ਵਾਲਾ ਖਸਮ ਜਦੋਂ ਤੂੰ ਉਹ ਮੁੰਡਾ ਕ੍ਰੋਸ ਕਰ ਰਿਹਾ ਗੱਡੀ ਨੂੰ, ਕਾਰ ਨੂੰ, ਕੋਈ ਖੜੀ ਸੀ ਕਾਰ।
ਅੱਛਾ ਜੀ।
ਇਹ ਪਤੰਦਰ ਪਿੱਛੋਂ ਆ ਤੇ ਇੱਥੇ ਮੁੰਡਾ ਖੜਾ, ਉਹਨੇ ਸਾਰਾ ਕੁਝ ਦੱਸਿਆ। ਹਾਰਨ ਤੇ ਇਹਨੇ ਹੱਥ ਰੱਖ ਲਿਆ, ਹੱਥ ਨਹੀਂ ਇਹਨੇ ਚੱਕਿਆ ਲਗਾਤਾਰ, ਤੇ ਆ ਮਾਰ ਕੇ ਹੀ ਦਮ ਲਿਆ ਇਹਨੇ ਖਸਮ ਨੇ।
ਜੀ ਤੇਜ਼ ਰਫ਼ਤਾਰ ਹੀ ਮੰਨਦੇ ਹੋ ਕਾਰਨ?
ਉਹੀ ਤਾਂ ਕਾਰਨ ਆ ਯਾਰ, ਕਾਹਲੀ ਕਾਹਲੀ ਦਾ ਪੰਗਾ ਇਹ।
ਜਿਹੜੇ ਮੁੰਡੇ ਨੇ ਕੱਢਿਆ ਕਹਿੰਦਾ, ਉਹ ਕਹਿੰਦਾ ਪੀਤੀ ਹੋਈ ਸੀਗੀ ਡਰਾਈਵਰ ਦੀ।
ਹਾਂ, ਉਹ ਉਹੀ ਤਾਂ ਮਸਲਾ ਯਾਰ। ਹੁਣ ਡਰਾਈਵਰ ਇੱਥੇ ਸੀਗਾ, ਇਹਨਾਂ ਨੇ ਗੱਡੀ ਸਾਈਡ ਲਵਾਈ ਆ ਪੁਲਿਸ ਵਾਲਿਆਂ ਨੇ, ਉਦੋਂ ਵੀ ਡਰਾਈਵਰ ਸੀਗਾ, ਉਦੋਂ ਬਾਅਦ ਹੁਣ ਡਰਾਈਵਰ ਗਾਇਬ ਆ।
ਡਰਾਈਵਰ ਬਾਅਦ ਚੋਂ ਭੱਜ ਗਿਆ ਜੀ?
ਪਤਾ ਨਹੀਂ ਹੁਣ ਕੀ ਆ, ਸਾਨੂੰ ਤਾਂ ਪਤਾ ਹੀ ਨਹੀਂ ਡਰਾਈਵਰ ਹੈ ਕਿੱਥੇ।
ਦਾ ਪਤਾ ਹੁੰਦਾ ਵੀ ਇੱਥੇ ਇਹ ਬੰਦੇ ਨੇ ਐਕਸੀਡੈਂਟ ਕੀਤਾ, ਉਹਨੂੰ ਕਿਉਂ ਜਾਣ ਦਿੱਤਾ?
ਮੈਂ ਕਿਹਾ ਇਹਨਾਂ ਨੇ ਹੀ ਗੱਡੀ ਸਾਈਡ ਤੇ ਲਵਾਈ ਆ ਮੁਲਾਜ਼ਮਾਂ ਨੇ।
ਜੀ।
ਠੀਕ ਆ ਨਾ, ਇਹਨਾਂ ਨੂੰ ਪਤਾ ਵੀ ਡਰਾਈਵਰ ਕਿੱਥੇ ਹੈਗਾ, ਕੀ ਆ ਕੀ ਨਹੀਂ ਹੈਗਾ, ਇਹ ਰੱਬ ਜਾਣਦਾ, ਇਹ ਜਾਣਨ।
ਤੁਸੀਂ ਉਹਨਾਂ ਨੂੰ ਪਤਾ ਕੀਤਾ ਵੀ ਹਾਂ ਵੀ ਕੀ ਕਰਨਾ?
ਉਹ ਹੁਣ ਬਾਅਦ ਚ ਗੱਲ ਕਰਾਂਗੇ ਨਾ ਇਹਨਾਂ ਨਾਲ। ਨਹੀਂ ਨਹੀਂ, ਪਰਚਾ ਕਰਨਾ ਜੀ, ਪਰਚਾ ਹੋਊਗਾ ਉਹਨਾਂ ਤੇ, ਕਰਨਗੇ ਕਿਵੇਂ ਨਾ।
ਨਹੀਂ, ਪਰਚਾ ਤਾਂ ਹੋਣਾ ਹੀ ਹੋਣਾ, ਜਿਹੜੀ ਕੋਈ ਕਾਰਵਾਈ ਹੁੰਦੀ ਆ ਉਹ ਤਾਂ ਹੋਣੀ ਹੋਣੀ ਆ।
ਹਾਂ। ਹਾਂ।
ਡਰਾਈਵਰ ਐਟ ਏ ਟਾਈਮ ਕਿਉਂ ਭੱਜਿਆ ਗਿਆ?
ਪਤਾ ਨਹੀਂ ਹੁਣ, ਉਹ ਤਾਂ ਕਹਿੰਦੇ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਅਸੀਂ ਗੱਡੀ ਸਾਈਡ ਤੇ ਕਰਕੇ ਪਾਸੇ ਹੋ ਕੇ ਭੱਜ ਗਿਆ। ਆਹ ਗੱਲ ਆ ਉਹਨਾਂ ਦੀ।
ਗੱਡੀ ਦਾ ਡਰਾਈਵਰ ਨੇ ਸਾਈਡ ਤੇ ਕਰਨੀ ਸੀ ਜੀ।
ਹਾਂ, ਮ- ਮਸਲਾ ਤਾਂ ਇਹੀ ਹੈ ਨਾ ਵੀ ਮੁਲਾਜ਼ਮਾਂ ਦੇ ਹੁੰਦੇ ਡਰਾਈਵਰ ਕਿਵੇਂ ਭੱਜ ਗਿਆ ਗੱਲ ਤਾਂ
ਜੀ।
ਮੁਲਾਜ਼ਮ ਮੈਨੂੰ ਕਹਿੰਦੇ ਕਹਿੰਦੇ ਵੀ ਇਹਨੂੰ ਇੱਥੇ ਟਰਾਲਾ ਸਾਈਡ ਤੇ ਲਵਾ ਦਈਏ, ਡਰਾਈਵਰ ਜਾ ਕੇ ਗੱਡੀ 'ਚ ਬੈਠ ਗਿਆ। ਫੇਰ ਕਹਿੰਦੇ ਵੀ ਮੂਹਰੇ, ਯਾਰ ਝੂਠ ਨਹੀਂ ਬੋਲਣਾ।
ਇਹ ਕੋਲੇ ਸੀਗੇ ਜੀ, ਬਿਲਕੁਲ ਕੋਲੇ ਸੀ।
ਬੰਦਾ ਮੁਲਾਜ਼ਮ ਖੜਾ ਸੀ, ਕਿਤੇ ਨਹੀਂ ਜਾਂਦਾ। ਬਾਅਦ ਵਿੱਚ ਦੇਖੇ
ਉਹ ਟਰਾਲੇ ਵਾਲੇ ਜਦੋਂ ਉਹ ਮੁੰਡਾ ਕਹਿੰਦੇ ਟਰਾਲਾ ਸਾਈਡ ਤੇ, ਤੁਸੀਂ ਕੋਲੇ
ਚਲਾ ਗਿਆ। ਇਹ ਕੋਲੇ ਸੀ। ਇਹਨਾਂ ਨੇ ਆਪਦੇ ਇਹਨਾਂ ਨੇ ਆਪਦੇ
ਇਹ ਬਿਲਕੁਲ
ਤੁਸੀਂ ਫੜਿਆ ਜੀ।
ਇੱਕ ਇਹਨਾਂ ਨੇ ਆਪਦੇ ਅਫਸਰ ਨੂੰ ਫੋਨ ਕੀਤਾ, ਵੀ ਬੈਰੀਅਰ ਦੀ ਲੋੜ ਨਹੀਂ ਇੱਥੇ, ਕਿਉਂ ਨਹੀਂ ਲੋੜ ਹੈਗੀ ਬੈਰੀਅਰ ਦੀ?
ਇੱਥੇ ਪਿੱਛੇ ਇੱਥੇ।
ਇਹ ਨਹੀਂ ਜੀ, ਇਹ ਸਭ ਬਾਅਦ ਚ ਲੱਗਿਆ।
ਮਿਹਰਬਾਨੀ ਕਰਕੇ ਕਿੱਥੇ ਆ? ਮੇਰੇ- ਸਾਡੇ ਦਾ ਘਰ ਪੱਟਿਆ ਗਿਆ
ਫਿਰ ਇਹਨਾਂ ਦਾ ਇੰਚਾਰਜ ਉਹ ਦੋਨੋਂ ਚਲੇ ਗਏ।
ਕਮਾਲ ਦੀ ਗੱਲ ਆ।
ਵੀਹ ਮਿੰਟ ਬਾਅਦ ਹੁਣ ਆਏ ਨੇ।
ਆਇਆ ਬਾਅਦ ਚ।
ਵੀਹ ਮਿੰਟ ਬਾਅਦ ਹੁਣ ਆਇਆ ਮੁਲਾਜ਼ਮ।
ਬੰਦਾ ਦਿਓ ਕਿੱਥੇ ਆ ਭਰਾਵੋ?
ਪਹਿਲਾਂ ਤੁਸੀਂ ਇੱਥੇ ਮੌਜੂਦ ਸੀਗੇ ਸਰ।
ਦੁਨੀਆ ਨੂੰ ਫੋਨ ਲਾਉਣ ਲੱਗਾ।
ਤੁਸੀਂ ਇੱਥੇ ਮੌਜੂਦ
ਉਹ ਹਵਾੜ ਮਾਰਦੀ ਸੀ।
ਜਿਹਨੂੰ ਚੱਕਣਾ ਨਹੀਂ।
ਜਾਂ ਤਾਂ ਸਾਹਿਬ ਜਨਾਬ, ਜਾਂ ਤਾਂ ਉਹਦੀ ਸ਼ਰਾਬ ਪੀਤੀ ਰਾਤ ਦੀ ਜਾਂ ਹੁਣ ਦੀ, ਉਹਦੇ ਮੂੰਹ ਚ ਹਵਾੜ ਪਾਦੀ ਜਾਂ ਮੈਂ ਟਰਾਲੇ ਚ ਲਾਇਆ। ਠੀਕ ਹੈ ਜੀ, ਡਰਾਈਵਰ ਚਾਹੀਦਾ ਇੱਥੇ।
ਉਹ ਹੋਊਗਾ, ਬੰਦਾ ਦੱਸੋ ਕਿੱਥੇ ਆ।
ਉਹਨਾਂ ਚਿਰ ਅਸੀਂ ਇੱਥੇ ਬੈਠੇ ਆ।
ਤੇ ਬੰਦਾ ਦੱਸੋ ਹੈਗਾ ਤੁਹਾਡੇ ਕੋਲੇ, ਪਹਿਲਾਂ ਤਾਂ ਇਹ ਦੱਸੋ।
ਸਰ, ਗ੍ਰਿਫਤਾਰੀ ਕਰਾਂਗੇ ਉਹਨਾਂ ਨੂੰ, ਇਹ ਥੋੜੀ ਵੀ ਨਾ।
ਨਹੀਂ, ਗ੍ਰਿਫਤਾਰ ਕੱਲ ਨੂੰ ਕਰਾਂਗੇ, ਜੇ ਮੁਲਾਜ਼ਮ ਤਾਂ ਕਦੋਂ ਹੋਊਗਾ?
ਹੈ ਕਿੱਥੇ ਆ ਉਹ? ਹੈ ਕਿੱਥੇ ਬੰਦਾ?
ਜੇ ਉਹਦੀ ਦਾਰੂ ਪੀਤੀ ਸੀ, ਕੱਲ ਨੂੰ ਗ੍ਰਿਫਤਾਰ ਕੀਤਾ ਤੇ ਅੱਜ ਮੁਲਾਜ਼ਮ ਹੋ ਸਕਦੀ ਜੇ ਅੱਜ ਡਰਾਈਵਰ ਨਾ ਜਾਂਦਾ ਇੱਥੋਂ ਕਿਤੇ।
ਤੁਹਾਡੀਆਂ ਅੱਖਾਂ ਦੇ ਸਾਹਮਣੇ ਡਰਾਈਵਰ ਉੜ ਗਿਆ।
ਇਹਨਾਂ ਦੇ ਸਾਹਮਣੇ ਗਿਆ ਵਾ।
ਕਾਹਤੋਂ ਕੀ ਮਤਲਬ ਇਹਨਾਂ ਗੱਲਾਂ ਦਾ?
ਤੁਸੀਂ ਟਰਾਲਾ ਸਾਈਡ ਤੇ ਲਵਾਇਆ ਜਾਂ ਨਹੀਂ ਲਵਾਇਆ?
ਨਹੀਂ ਲਵਾਇਆ।
ਇੱਥੇ ਹੱਥ ਰੱਖ ਕੇ ਕਹਿ ਦਿਓ।
ਆ ਲੈ, ਮੈਂ ਬਾਬੇ ਨਾਨਕ ਨਹੀਂ ਲਾਈ, ਬਾਬੇ ਨਾਨਕ ਸਿੰਘ ਉਹ ਨਹੀਂ ਲਾਇਆ ਵੀਰੇ, ਬਾਬੇ ਦੀ ਵਾਰਸੀ ਆ।
ਨਹੀਂ ਲਵਾਇਆ। ਸਹੁੰ ਲੱਗਾ ਮੇਰਾ ਵੀ। ਸਹੁੰ ਲੱਗਾ, ਹੱਥ ਜੋੜ।
ਬਿਲਕੁਲ ਸਹੁੰ ਖਾਨਾ ਮੈਂ ਟਰਾਲੇ ਨਹੀਂ ਰੱਖ ਰਿਹਾ ਬਿਲਕੁਲ। ਨਹੀਂ ਨਹੀਂ, ਗਲਤ ਆ, ਇੰਨੇ ਬੰਦੇ ਆ, ਕੋਈ ਕਹਿ ਦੇਵੇ ਤੁਸੀਂ ਕਹਿੰਦੇ ਹੋ ਨਾ।
ਤੇ ਫਿਰ ਡਰਾਈਵਰ ਕਿੱਥੇ ਆ ਉਹ?
ਨਹੀਂ।
ਸਾਡੇ ਸਾਡੇ ਗੁਰੂ ਸਾਹਿਬ ਨੇ ਕਿਹਾ ਬਵੰਜਾ ਹੁਕਮਨਾਮਿਆਂ ਦੇ ਵਿੱਚ ਜਿਹੜਾ ਬੰਦਾ ਸਹੁੰ ਖਾਂਦਾ ਉਹ ਵੀ ਝੂਠਾ, ਜਿਹੜਾ ਖਵਾਉਂਦਾ ਉਹ ਵੀ ਝੂਠਾ।
ਹਾਂ, ਨਹੀਂ ਬਿਲਕੁਲ। ਲੈ ਫੇਰ ਬਸ ਤੁਸੀਂ ਨਹੀਂ ਨਹੀਂ ਉਹ ਨਹੀਂ ਲਵਾਇਆ ਵੀਰੇ, ਅਸੀਂ ਤਾਂ ਆਏ ਆ।
ਝੂਠਾ। ਤੁਸੀਂ ਟਰਾਲਾ ਸਾਈਡ ਤੇ ਲਵਾਇਆ ਜਾਂ ਨਹੀਂ ਲਵਾਇਆ?
ਉਹ ਨਹੀਂ ਲਵਾਇਆ, ਨਹੀਂ ਲਵਾਇਆ ਭਰਾ ਮੇਰੇ।
ਹਾਂ ਯਾਰ, ਸਾਈਡ ਤੇ ਲਵਾਇਆ।
ਮੈਂ ਤਾਂ ਹੁਣ ਸਾਰੀ
ਯਾਰ ਯਾਰ, ਬਸ ਕਰ ਯਾਰ, ਬਸ ਕਰ।
ਤੁਸੀਂ ਇੱਕ ਹੈਂਡੀਕੈਪ ਬੰਦੇ ਦਾ ਘਰ ਪੱਟਦਾ ਯਾਰ, ਪਤਾ ਨਹੀਂ ਕੀ ਆ। ਤੁਸੀਂ ਬੰਦੇ ਦਾ ਸਾਥ ਉਹਦਾ ਦੇਈ ਜਾਂਦੇ ਜਿਹਦਾ ਘਰ ਪੱਟਿਆ ਗਿਆ।
ਅਸੀਂ ਤਾਂ ਮੌਕੇ ਤੇ ਆ ਗਏ।
ਉਹਦਾ ਕਿਸੇ ਨੇ
ਲਾ ਕੇ ਲਿਆਂਦਾ ਮੈਂ, ਮੁੜ ਕੇ ਮੈਥੋਂ ਲੈ ਗਏ ਫੜ ਕੇ।
ਕਮਾਲ ਦੀ ਗੱਲ ਆ, ਉਹਦੇ ਦੋ ਛੋਟੀਆਂ ਛੋਟੀਆਂ ਬੱਚੀਆਂ, ਭਤੀਜਾ ਸਾਡਾ।
ਇਹ ਮੁੰਡੇ ਨੇ ਅਸੀਂ ਅੰਦਰੋਂ ਉੱਠ ਕੇ ਟਰਾਲੇ ਤੋਂ
ਮੈਂ ਟਰਾਲੇ ਥੱਲੋਂ ਕੱਢੀ ਮੈਂ ਪਿੱਛੇ ਸੀ, ਇਹ ਮੇਰੇ ਮੂਹਰੇ ਸੀ।
ਟਾਈਮ ਪਾਸ ਕਰਦਾ ਵਿਚਾਰਾ ਉੱਥੇ ਦੁਕਾਨ ਆ ਉਹਦੀ
ਪਹਿਲਾਂ ਫਿਰ ਦੁਬਾਰਾ ਤੁਰਿਆ, ਤਿੰਨ ਵਾਲੀ ਟਰਾਲਾ ਤੁਰਿਆ।
ਭੱਜ ਕੇ ਆਏ ਸਾਨੂੰ ਤਾਂ।
ਕਮਾਲ ਆ ਯਾਰ।
ਨਹੀਂ, ਬਾਅਦ ਚ ਕਰਦਾ ਗ੍ਰਿਫਤਾਰ ਕੀ ਫਾਇਦਾ? ਮੇਰੇ ਕਿਹੜਾ ਸਕੇ ਨੇ, ਮੈਂ ਤਾਂ ਇਨਸਾਨੀਅਤ ਨਾਤੇ ਕਹਿ ਰਿਹਾ, ਬਾਅਦ ਚ ਗ੍ਰਿਫਤਾਰ ਕਰਨ ਦਾ ਕੀ ਫਾਇਦਾ? ਮੈਂ ਆਰਾਮ ਨਾਲ ਹੀ ਕਰ ਰਿਹਾ ਵੀ ਹੁਣ ਫੜਿਆ ਜਾਂਦਾ, ਤੁਹਾਡੇ ਕੋਲ ਹੁੰਦਾ ਮਲਾਜਾ ਹੋਣਾ ਸੀ, ਪਤਾ ਲੱਗਣਾ ਸਰ।
ਮਸਲਾ ਇਹ ਆ।
ਜੇ ਹੁਣ ਹੁੰਦਾ ਮਲਾਜਾ ਹੋਣਾ ਸੀ, ਪਤਾ ਲੱਗਣਾ ਸੀ ਨਾ। ਦੋ ਦਿਨਾਂ ਬਾਅਦ ਫੜਿਆ, ਕੀ ਫੜਿਆ?
ਜਦੋਂ ਤੁਹਾਡੀ ਨਿਗਾਹ ਦੇ ਸਾਹਮਣੇ ਡਰਾਈਵਰ ਸੀਗਾ, ਉਹਨੂੰ ਜਾਣ ਕਿਉਂ ਦਿੱਤਾ?
ਦੋ ਦਿਨਾਂ ਬਾਅਦ ਮੁਲਾਜ਼ਾ ਦਾ ਕੀ ਫਾਇਦਾ ਜੀ?
ਨਹੀਂ ਸੀ, ਨਹੀਂ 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 ਸੀ, ਨਹੀਂ ਸੀ ਡਰਾਈਵਰ।
ਹੈ?
ਅਸੀਂ ਮੈਂ ਕੱਢ ਲਿਆ, ਤੁਹਾਡੀ ਤਾਂ ਡਿਊਟੀ ਆ, ਤੁਸੀਂ ਕੱਢ ਕਿਵੇਂ ਬੋਲੀ?
ਭਾਈ ਮੈਂ ਫੜ ਲੈਂਦਾ ਯਾਰ, ਭਰਾ ਇਹ ਨਹੀਂ ਬੋਲੀ ਜਾਂਦਾ। ਮੈਂ ਫੜ ਲੈਂਦਾ ਨੂੰ ਜੇ ਮੌਕੇ ਤੇ ਸੀ, ਮੈਨੂੰ ਫੜਾਈ ਨਹੀਂ। ਬਸ ਪ੍ਰਸ਼ਾਂਤ ਰਹਿ, ਸਾਨੂੰ ਵੀ ਧੋਖਾ ਇਹੀ ਗੱਲ ਬਾ ਕੋਈ ਨਹੀਂ।
ਸ਼ਾਂਤੀ ਆ। ਜਿਹਦੇ ਅੱਖਾਂ ਸਾਹਮਣੇ ਹੋਇਆ ਉਹ ਇੰਨਾ ਹੀ ਸ਼ਾਂਤ ਤੇਰੇ ਅੱਖਾਂ ਸਾਹਮਣੇ ਨਹੀਂ ਹੋਇਆ।
ਬਾਬੇ ਮੇਰੇ ਅੱਖਾਂ ਦੇ ਸਾਹਮਣੇ ਹੋਇਆ, ਮੈਂ ਜਦੀ ਆ ਗਿਆ। ਮੱਕੇ ਜਦੀ ਆ ਗਿਆ ਮੈਂ ਤਾਂ।
ਤੂੰ ਤਾਂ ਜਦੀ, ਮੈਂ ਤਾਂ ਨਾਲ ਸੀਗਾ।
ਟ੍ਰੈਫਿਕ ਕੰਟਰੋਲ ਕਰ।
ਚਲੋ
ਮੈਂ ਤਾਂ ਨਾਲ।
ਸਰ, ਚੌਂਕੀ ਇੰਚਾਰਜ ਸਾਹਿਬ ਨੂੰ ਫੋਨ ਕੀਤਾ, ਉਹ ਆ ਰਹੇ ਨੇ ਜੀ, ਪੂਰੀ ਕਾਰਵਾਈ ਹੋਊਗੀ ਜੀ। ਟ੍ਰੈਫਿਕ ਦਾ ਕੰਮ ਹੁੰਦਾ ਟ੍ਰੈਫਿਕ ਕੰਟਰੋਲ ਕਰਨਾ, ਕੰਟਰੋਲ ਕਰਨਾ। ਉਹਨਾਂ ਕੰਟਰੋਲ ਕਰ ਰਹੇ ਸੀ।
ਨਹੀਂ, ਬਸ ਪ੍ਰਸ਼ਾਂਤ ਰਹਿ, ਸਾਨੂੰ ਵੀ ਧੋਖਾ ਇਹੀ ਗੱਲ ਬਾ ਕੋਈ ਨਹੀਂ।
ਜਿਹਦੇ ਅੱਖਾਂ ਸਾਹਮਣੇ ਹੋਇਆ ਉਹ ਇੰਨਾ ਹੀ ਸ਼ਾਂਤ ਤੇਰੇ ਅੱਖਾਂ ਸਾਹਮਣੇ ਨਹੀਂ ਹੋਇਆ।
ਬਾਬੇ ਮੇਰੇ ਅੱਖਾਂ ਦੇ ਸਾਹਮਣੇ ਹੋਇਆ, ਮੈਂ ਜਦੀ ਆ ਗਿਆ। ਮੱਕੇ ਜਦੀ ਆ ਗਿਆ ਮੈਂ ਤਾਂ।
ਤੂੰ ਤਾਂ ਜਦੀ, ਮੈਂ ਤਾਂ ਨਾਲ ਸੀਗਾ।
ਟ੍ਰੈਫਿਕ ਕੰਟਰੋਲ ਕਰ।
ਚਲੋ
ਮੈਂ ਤਾਂ ਨਾਲ।
ਸਰ, ਚੌਂਕੀ ਇੰਚਾਰਜ ਸਾਹਿਬ ਨੂੰ ਫੋਨ ਕੀਤਾ, ਉਹ ਆ ਰਹੇ ਨੇ ਜੀ, ਪੂਰੀ ਕਾਰਵਾਈ ਹੋਊਗੀ ਜੀ। ਟ੍ਰੈਫਿਕ ਦਾ ਕੰਮ ਹੁੰਦਾ ਟ੍ਰੈਫਿਕ ਕੰਟਰੋਲ ਕਰਨਾ, ਕੰਟਰੋਲ ਕਰਨਾ। ਉਹਨਾਂ ਕੰਟਰੋਲ ਕਰ ਰਹੇ ਸੀ। ਹੁਣ ਇਹ ਕੁਦਰਤ ਵੱਲੋਂ ਇਹ ਵੀ ਵਿੱਚੋਂ ਚਲੇ ਗਿਆ, ਭੱਜ ਗਿਆ, ਉਹਨੇ ਤਾਂ ਭੱਜਣਾ ਹੀ ਸੀਗਾ, ਡਰਦੇ ਪਤਾ ਨਹੀਂ ਸਾਨੂੰ। ਹੁਣ ਟ੍ਰੈਫਿਕ ਮੁਲਾਜ਼ਮ ਕਹਿੰਦੇ ਜਦੋਂ ਪਤਾ ਲੱਗਿਆ ਭੱਜ ਗਿਆ ਇਹ ਜੀ, ਉਹਨਾਂ ਨੂੰ ਟਰਾਲਾ ਸਾਈਡ ਤੇ ਲਾ ਕੇ ਉਹ ਕਿਤੇ ਭੱਜ ਗਿਆ ਸੀ ਤੇ ਉਹਨੂੰ ਫੜ ਕੇ ਪੂਰੀ ਕਾਰਵਾਈ ਹੋਊਗੀ ਜੀ। ਵੀ ਕਾਰਵਾਈ ਸਾਹਿਬ ਨੂੰ, ਚੌ- ਚੌਂਕੀ ਇੰਚਾਰਜ ਸਾਹਿਬ ਨੂੰ ਫੋਨ ਕੀਤਾ, ਉਹ ਆ ਰਹੇ ਨੇ, ਪੂਰੀ ਕਾਰਵਾਈ ਹੋਊਗੀ ਔਰ ਡਰਾਈਵਰ ਨੂੰ ਜਲਦੀ ਜਲਦੀ ਫੜ ਕੇ ਉਹਨੂੰ ਸਜ਼ਾ ਦਿੱਤੀ।
ਸੋ ਪੁਲਿਸ ਕਾਰਵਾਈ ਦਾ ਠੀਕ।